ਉੱਤੇ ਗੋਡਾ ਰੱਖ ਕੇ ਲੈਣੇ ਪੰਜ ਪੰਜ ਮਰਲੇ ਪਲਾਟ, ਧੌਣੀ ਉੱਤੇ ਗੋਡਾ ਰੱਖ ਕੇ ਲੈਣੇ ਪੰਜ ਪੰਜ ਮਰਲੇ ਪਲਾਟ, ਧੌਣੀ ਉੱਤੇ ਗੋਡਾ ਰੱਖ ਕੇ।
ਕਹਿੰਦੇ ਵੀ ਅਸੀਂ ਨਸ਼ੇ ਮੁਕਤੀ ਦੇ ਖਿਲਾਫ ਕੈਂਪ ਲਾਉਣਾ।
ਅੱਛਾ।
ਜੋ ਵੀ ਇਹਨਾਂ ਨੇ ਪੈਸੇ ਇਕੱਠੇ ਕੀਤੇ ਜੀ। ਤੇ ਪਰ ਉਦੋਂ ਬਾਅਦ ਪਿੰਡ ਵਿੱਚ ਜਾਗੋ ਨਿਕਲੀ, ਨਾਰੇ ਜ਼ਿਮੀਂਦਾਰਾਂ ਦੇ ਖਿਲਾਫ ਧੌਣ ਤੇ ਗੋਡਾ ਰੱਖ ਕੇ ਜ਼ਮੀਨਾਂ ਲੈਣ ਦੀਆਂ ਗੱਲਾਂ ਕੀਤੀਆਂ ਗਈਆਂ ਨੇ ਜੀ।
ਅਸੀਂ ਕੋਈ ਢੋਲ ਜਿਹੜਾ ਨਹੀਂ ਸੀ ਵਜਾਉਣਾ, ਇਹ ਪਿੰਡ ਦੇ ਵਿੱਚ ਕਰਨਾ ਸੀ ਪ੍ਰੋਗਰਾਮ। ਅਸੀਂ ਸਿਰਫ ਉੱਥੇ ਉਹਨਾਂ ਦਾ ਰਹਿਣ ਦਾ ਤੇ ਖਾਣ ਪੀਣ ਦਾ ਕਰਨਾ ਸੀਗਾ। ਵਿਤਕਰਾ ਹੀ ਹੈ ਜੀ ਇੱਕ ਤਰ੍ਹਾਂ ਦਾ। ਇੱਕ ਪਾਸੇ ਤਾਂ ਦੇਖੋ ਕਿਸਾਨਾਂ ਦੀਆਂ ਅਨਾਉਂਸਮੈਂਟਾਂ ਹੁੰਦੀਆਂ ਨੇ।
ਅਸੀਂ ਜੋ ਵੀ ਗੁਰੂ ਘਰ ਦੇ ਸੰਬੰਧ ਨਾਲ ਅਨਾਉਂਸਮੈਂਟ ਆ, ਅਸੀਂ ਕਿਹਾ ਵੀ ਉਹ ਕਰੋ। ਤੇ ਅਸੀਂ ਇਹ ਨਹੀਂ ਕਹਿੰਦੇ ਵੀ ਗੁਰੂ ਘਰਾਂ ਵਿੱਚ ਜਾਗੋਆਂ ਦੀਆਂ ਅਨਾਉਂਸਮੈਂਟਾਂ ਨਹੀਂ ਹੁੰਦੀਆਂ ਜੀ।
ਕੁਛ ਹੁਣ ਸਾਡੇ ਆ ਸਾਰੇ ਜ਼ਿਮੀਂਦਾਰ ਭਾਈਚਾਰਾ, ਸਾਰੇ ਰਵਿਦਾਸੀਏ, ਸਭ ਮਜ਼ਹਬੀ ਖੜੇ ਨੇ ਜੀ, ਇੱਥੇ ਕਿਸੇ ਨੂੰ ਕੋਈ ਵਿਤਕਰਾ ਨਹੀਂ ਹੈਗਾ ਜੀ। ਪਰ ਉਹ ਲੋਕ ਜ਼ਮੀਨ ਦੇ ਰੌਲੇ ਦੇ ਪਿੱਛੇ ਫਿਰਦੇ ਨੇ।
ਸਾਰਾ ਚੱਕਰ ਜ਼ਮੀਨ ਦਾ ਜੀ।
ਜ਼ਮੀਨ ਦਾ ਜੀ, ਉਹ ਖੁਦ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਕੀਤੀਆਂ।
ਉਹ ਕਹਿ ਰਹੇ ਨੇ ਕਿ ਪੰਜ ਘਰ ਨੇ ਕੁੱਲ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਪਿਛਲੇ ਕੁਝ ਦਿਨਾਂ ਤੋਂ ਅਸੀਂ ਇੱਕ ਪੰਜਾਬੀ ਲੋਕ ਚੈਨਲ ਆ, ਜਗਦੀਪ ਸਿੰਘ ਥਲੀ ਨੌਜਵਾਨ ਦਾ ਚੈਨਲ ਆ ਮੈਨੂੰ ਲੱਗਦਾ ਉਹ, ਤੇ ਗੁਰਸਿੱਖ ਨੌਜਵਾਨ ਰਿਪੋਰਟਿੰਗ ਕਰ ਰਿਹਾ ਸੀ ਔਰ ਉਹਦੇ ਵਿੱਚ ਜਿਹੜਾ ਟਾਈਟਲ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਲਓ, ਅਸੀਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਕਿ ਟਾਈਟਲ ਜਿਹੜਾ ਉਸ ਖਬਰ ਦੇ ਵਿੱਚ ਕੀ ਲਿਖਿਆ ਸੀ। ਉਹਦੇ ਵਿੱਚ ਲਿਖਿਆ ਸੀ ਕਿ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਦਿੰਦਾ ਕਿ ਇੱਕ ਪੱਤਰਕਾਰ ਉਹਨਾਂ ਨੂੰ ਇੱਕ ਖਬਰ ਮਿਲਦੀ ਆ ਕਿ ਜਿਹਦੇ ਵਿੱਚ ਇਹ ਕਿਹਾ ਜਾਂਦਾ ਕਿ ਜਿਹੜੀ ਮਜ਼ਦੂਰ ਜਥੇਬੰਦੀ ਉਹਨਾਂ ਦੀ ਅਨਾਉਂਸਮੈਂਟ ਨਹੀਂ ਕੀਤੀ ਗਈ ਗੁਰਦੁਆਰੇ ਸਾਹਿਬ ਦੇ ਵਿੱਚ, ਸਾਡੇ ਨਾਲ ਵਿਤਕਰਾ ਹੋਇਆ। ਤੇ ਪੱਤਰਕਾਰ ਸਾਹਿਬ ਨੇ ਟਾਈਟਲ ਲਿਖਿਆ ਚੈਨਲ ਨੇ ਕਿ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਸਾਡੇ ਪਿੰਡ ਦੇ ਲੋਕ ਸੀ ਜਿਨ੍ਹਾਂ ਨੇ ਮਨ੍ਹਾ ਕੀਤਾ ਸੀ ਅਨਾਉਂਸਮੈਂਟ ਕਰਨ ਤੋਂ, ਉਹਨਾਂ ਨੇ ਵੀਡੀਓ ਕੱਢ ਲਿਆਂਦੀਆਂ ਤੇ ਉਹਨਾਂ ਨੇ ਟਾਈਟਲ ਦੇ ਵਿੱਚ ਲਿਖਿਆ ਕਿ ਇਹਨਾਂ ਨੇ ਆਹ ਲੱਛਣ ਕਰਨੇ ਸੀ। ਮਤਲਬ ਅੱਗੇ ਤੁਸੀਂ ਵੀਡੀਓ ਸਾਰੀ ਦੇਖ ਲਿਓ, ਪੰਜਾਬੀ ਲੋਕ ਚੈਨਲ 'ਤੇ ਪਈ ਆ। ਹੁਣ ਤੁਸੀਂ ਦੱਸੋ ਵੀ ਅਜਿਹੇ ਸ਼ਬਦ ਲਿਖਣੇ, ਲੱਛਣ ਕਰਨੇ ਜਾਂ ਕੁਛ, ਇਹ ਮਜ਼ਦੂਰਾਂ ਵਾਸਤੇ ਸ਼ਬਦ ਲਿਖਣੇ ਇਸ ਚੈਨਲ ਨੂੰ ਸ਼ੋਭਾ ਦਿੰਦਾ? ਜਦੋਂ ਕਿ ਇਹ ਚੈਨਲ ਆ ਜਿਹੜਾ ਉਹ ਕਹਿੰਦੇ ਕਿ ਅਸੀਂ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਅਸੀਂ ਨਿਰਪੱਖ ਪੱਤਰਕਾਰੀ ਕਰਦੇ ਹਾਂ। ਸੋ ਪਹਿਲਾਂ ਵੀ ਕਈ ਵਾਰ ਇਹਨਾਂ ਦੀਆਂ ਖਬਰਾਂ ਦੇਖੀਆਂ ਅਸੀਂ ਵੀ ਮਜ਼ਦੂਰਾਂ ਦੇ ਜਿਹੜੀਆਂ ਥੋੜ੍ਹੀ ਜਿਹੀ ਕਹਿ ਸਕਦੇ ਹਾਂ ਕਿ ਅਸੀਂ ਮਜ਼ਦੂਰਾਂ ਵਾਲੇ ਪਾਸੇ ਨੂੰ ਇਹਨਾਂ ਦਾ ਘੱਟ ਧਿਆਨ ਹੁੰਦਾ। ਸੋ ਜਿਹੜਾ ਇਹ ਮਸਲਾ ਸੀ ਪਿੰਡ ਦਾ, ਪਹਿਲਾਂ ਤੁਹਾਨੂੰ ਪਿੰਡ ਵਾਲਿਆਂ ਦਾ ਪੱਖ ਦੱਸ ਦਿੰਦੇ ਹਾਂ ਵੀ ਜਦੋਂ ਇਹ ਪੱਤਰਕਾਰ ਨੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਲੋਕ ਨੇ ਜਿਨ੍ਹਾਂ ਨੇ ਇਹ ਜਥੇਬੰਦੀ ਬਣਾਈ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਇਹ ਪਿੰਡਾਂ ਦੇ ਵਿੱਚ ਜਾ ਕੇ ਮਜ਼ਦੂਰ ਭਾਈਚਾਰੇ ਨੂੰ ਜਾਗਰੂਕ ਕਰ ਰਹੇ ਨੇ। ਪਰ ਉੱਥੇ ਹੀ ਪਿੰਡ ਵਾਲਿਆਂ ਨੇ ਕਿਹਾ ਕਿ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਬੋਲੀਆਂ ਪਾਈਆਂ, ਜਾਗੋ ਕੱਢੀ, ਜੋ ਕਿ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਆ। ਇਸ ਕਰਕੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੂੰ ਅਨਾਉਂਸਮੈਂਟ ਨਹੀਂ ਕਰਨ ਦਿੱਤੀ। ਤੇ ਇਸੇ ਦੇ ਆਲੇ ਦੁਆਲੇ ਸਾਰੀ ਜਿਹੜੀ ਖਬਰ ਉਹ ਇਸ ਪੱਤਰਕਾਰ ਨੇ ਕੀਤੀ ਆ। ਪਿੰਡ ਦੇ ਲੋਕਾਂ ਨੇ ਬਹੁਤ ਸਾਰੇ ਤੱਥ ਪੇਸ਼ ਕੀਤੇ ਆ। ਜਿਹੜੀ ਪਿੰਡ ਦੀ ਦੂਜੀ ਧਿਰ ਸੀ ਹੈ ਨਾ, ਜਿਹਨੂੰ ਆਪਾਂ ਉੱਚ ਜਾਤੀ ਦੀ ਧਿਰ ਕਹਿ ਸਕਦੇ ਹਾਂ, ਉਹਨਾਂ ਨੇ ਆਪਣੇ ਵੱਲੋਂ ਬਹੁਤ ਸਾਰੇ ਤੱਥ ਪੇਸ਼ ਕੀਤੇ ਆ ਕਿ ਅਸੀਂ ਸਮੇਂ-ਸਮੇਂ 'ਤੇ ਪਿੰਡ ਦੀਆਂ ਮਜ਼ਦੂਰ ਕੁੜੀਆਂ ਦੇ ਵਿਆਹ ਕੀਤੇ ਆ, ਅਤੇ ਹੋਰ ਪਿੰਡ ਦੇ ਜਿਹੜੇ ਕੰਮ ਆ ਉਹਨਾਂ ਦੇ ਵਿੱਚ ਅਸੀਂ ਗਰੀਬਾਂ ਦੇ ਜਿਹੜੇ ਮਜ਼ਦੂਰਾਂ ਦੇ ਕੰਮ ਉਹਨਾਂ ਦੇ ਵਿੱਚ ਅਸੀਂ ਸਾਥ ਦਿੰਦੇ ਹਾਂ। ਇਸ ਕਰਕੇ ਸਾਡੇ ਪਿੰਡ ਦੇ ਵਿੱਚ ਕੋਈ ਵਿਤਕਰੇਬਾਜ਼ੀ ਨਹੀਂ। ਇਹਨੂੰ ਜਿਹੜਾ ਜਾਤੀਵਾਦ ਦਾ ਜਿਹੜਾ ਰੰਗ ਉਹ ਚੜ੍ਹਾਇਆ ਜਾ ਰਿਹਾ। ਪਰ ਦਰਸ਼ਕੋ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਇਹ ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਆ, ਇਹਨਾਂ ਦੀ ਲੜਾਈ ਤਾਂ ਸਰਕਾਰ ਨਾਲ ਆ। ਪੰਚਾਇਤ ਜਿਹੜੀ ਉਹ ਸਰਕਾਰ ਦੇ ਅਧੀਨ ਆਉਂਦੀ ਆ ਨਾ। ਕੋਈ ਵੀ ਬੰਦਾ ਜਿਹੜਾ ਸਰਪੰਚ ਜਾਂ ਪੰਚ ਹੁੰਦੇ ਆ, ਇਹਨਾਂ ਦੀ ਅਟੈਚਮੈਂਟ ਜਿਹੜੀ ਸਰਕਾਰ ਨਾਲ ਹੁੰਦੀ, ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਆ, ਸਰਕਾਰੀ ਜ਼ਮੀਨ ਹੁੰਦੀ ਆ, ਉਹ ਵੀ ਸਰਕਾਰ ਦੀ ਹੁੰਦੀ ਆ। ਤਾਂ ਜਿਹੜੀ ਇਹ ਤੁਸੀਂ ਇਹ ਮੇਰੀ ਵੀਡੀਓ ਨੂੰ ਪੂਰੀ ਦੇਖਣਾ, ਵਿੱਚ ਸਕਿੱਪ ਨਾ ਕਰਨਾ, ਸੁਣਨ ਵਾਲੀ ਗੱਲ ਆ। ਜਿਹੜੀ ਇਹ ਲੜਾਈ ਆ, ਇਹ ਸਰਕਾਰ ਨਾਲ ਲੜਾਈ ਆ। ਇਹਦੇ ਵਿੱਚ ਪਿੰਡ ਦੇ ਜਿਹੜੇ ਲੋਕ ਆ, ਜਿਨ੍ਹਾਂ ਨੂੰ ਇਹ ਕਹਿੰਦੇ ਵੀ ਇਹਨਾਂ ਨੇ ਬੋਲੀਆਂ ਪਾਈਆਂ ਕਿ ਅਸੀਂ ਧੌਣ 'ਤੇ ਗੋਡਾ ਰੱਖ ਕੇ ਜਿਹੜੀ ਜ਼ਮੀਨ ਲੈ ਲਾਂਗੇ, ਵੀ ਪਿੰਡ ਦੇ ਜ਼ਿਮੀਂਦਾਰਾਂ ਨੂੰ ਵੰਗਾਰਿਆ, ਪਿੰਡ ਦੇ ਜ਼ਿਮੀਂਦਾਰਾਂ ਦੇ ਖਿਲਾਫ ਬੋਲੀਆਂ ਪਾਈਆਂ। ਤਾਂ ਸਾਥੀਓ, ਮੈਂ ਤੁਹਾਨੂੰ ਇੱਥੇ ਇਹ ਗੱਲ ਪੁੱਛਣੀ ਚਾਹੁੰਦਾ ਵੀ ਜੇ ਕੋਈ ਬੰਦਾ ਪੰਚਾਇਤੀ ਜ਼ਮੀਨ ਦੀ ਮੰਗ ਕਰ ਰਿਹਾ ਜਾਂ ਉਹ ਇਹ ਬੋਲੀਆਂ ਪਾ ਰਿਹਾ ਆਪਦੇ ਸਾਥੀਆਂ ਦੇ ਜੋਸ਼ ਨੂੰ ਵਧਾਉਣ ਦੇ ਲਈ, ਉਹਨਾਂ ਦੇ ਵਿੱਚ ਕ੍ਰਾਂਤੀ ਲਿਆਉਣ ਦੇ ਲਈ ਉਹ ਬੋਲੀਆਂ ਪਾ ਰਿਹਾ, ਤਾਂ ਇਹਦੇ ਵਿੱਚ ਜ਼ਿਮੀਂਦਾਰਾਂ ਦਾ ਤਾਂ ਕਿਤੇ ਵੀ ਕੋਈ ਨਾਮ ਨਹੀਂ ਲਿਆ ਉਹਨਾਂ ਨੇ, ਜਾਂ ਜ਼ਿਮੀਂਦਾਰਾਂ ਦੀ ਇਹਦੇ ਵਿੱਚ ਗੱਲਬਾਤ ਕਿੱਥੇ ਆ ਗਈ, ਹੈ ਨਾ? ਜਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੀ ਉਹ ਪੰਚਾਇਤੀ ਜ਼ਮੀਨ ਆ, ਉਹ ਕੁਝ ਘੜਾਮ ਚੌਧਰੀ ਨੇ ਦੱਬ ਰੱਖੀ ਆ, ਜਿਹਦੇ ਕਰਕੇ ਉਹ ਬੋਲੀਆਂ ਪਾਉਂਦੇ ਆ ਅਤੇ ਉਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਆ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਉਹਨਾਂ ਨੇ ਅਨਾਉਂਸਮੈਂਟ ਕਰਵਾਉਣੀ ਸੀ, ਜਦੋਂ ਅਨਾਉਂਸਮੈਂਟ ਪਿੰਡ ਦੇ ਗੁਰਦੁਆਰੇ ਦੇ ਵਿੱਚ ਕੀਤੀ ਨਹੀਂ ਗਈ, ਤਾਂ ਉੱਥੇ ਤਾਂ ਫਿਰ ਵਿਤਕਰਾ ਹੋ ਗਿਆ ਨਾ। ਇਹ ਤਾਂ ਹੈ ਨਹੀਂ ਵੀ ਉੱਥੇ ਵਿਤਕਰਾ ਹੋਇਆ ਨਹੀਂ, ਪਰ ਪੱਤਰਕਾਰ ਸਾਹਿਬ ਉਹਨਾਂ ਨੂੰ ਇਹ ਨਹੀਂ ਪੁੱਛ ਰਹੇ ਵੀ ਤੁਸੀਂ ਅਨਾਉਂਸਮੈਂਟ ਕਿਉਂ ਨਹੀਂ ਕੀਤੀ, ਹੈ ਨਾ? ਵੀ ਜਦੋਂ ਪਿੰਡਾਂ ਦੇ ਵਿੱਚ ਮਤੇ ਪਾਏ ਜਾਂਦੇ ਆ ਕਿ ਜਿਹੜੇ ਮਜ਼ਦੂਰ ਆ, ਅਗਰ ਉਹ ਝੋਨੇ ਦੀ ਲਵਾਈ ਇੰਨੀ ਮੰਗਣਗੇ ਜਾਂ ਦਿਹਾੜੀ ਇੰਨੀ ਮੰਗਣਗੇ ਤਾਂ ਉਹਨਾਂ ਨੂੰ ਬਾਈਕਾਟ ਕੀਤਾ ਜਾਊਗਾ, ਉਹਨਾਂ ਨੂੰ ਰਾਸ਼ਨ ਪਾਣੀ ਜਿਹੜਾ ਉਹ ਨਹੀਂ ਦਿੱਤਾ ਜਾਊਗਾ, ਤਾਂ ਉਸ ਟਾਈਮ ਜਿਹੜਾ ਸਿੱਖੀ ਸਿਧਾਂਤਾਂ ਦਾ ਜਿਹੜਾ ਉਹ ਘਾਣ ਨਹੀਂ ਹੁੰਦਾ। ਮਤਲਬ ਅਸੀਂ ਵੀ ਇੱਕ ਪਿੰਡ ਦੇ ਵਿੱਚ ਗਏ ਸੀ, ਤਾਂ ਜਦੋਂ ਤੁਸੀਂ ਪਿੰਡ ਸੀ ਚਿੱਬੜਾਂ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਦੋਂ ਉੱਥੇ ਮੈਨੂੰ ਬੁਲਾਇਆ ਗਿਆ ਤਾਂ ਪਿੰਡ ਦੇ ਕੁਝ ਲੋਕਾਂ ਨੇ ਅਨਾਉਂਸਮੈਂਟ ਕਰਨੀ ਚਾਹੀ ਵੀ ਪੱਤਰਕਾਰ ਆ ਰਹੇ ਆ, ਵੀ ਤੁਸੀਂ ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਉਹ ਦੱਸੋ। ਤਾਂ ਉੱਥੋਂ ਦਾ ਜਿਹੜਾ ਗ੍ਰੰਥੀ ਸਿੰਘ ਸੀ ਉਹਨੇ ਮਨਾ ਕਰਤਾ, ਕਹਿੰਦਾ ਵੀ ਅਸੀਂ ਅਨਾਉਂਸਮੈਂਟ ਨਹੀਂ ਕਰ ਸਕਦੇ, ਹੈ ਨਾ। ਉੱਥੇ ਕਿਹੜਾ ਅਸੀਂ ਕਿਹੜਾ ਕੋਈ ਜਾਗੋ ਕੱਢਣੀ ਸੀ ਉੱਥੇ। ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ, ਪਰ ਜਿਹੜੇ ਲੋਕ ਨੇ ਇਹਨੂੰ ਹੋਰ ਰੂਪ ਦੇ ਦਿੰਦੇ ਆ। ਉਹ ਕਹਿ ਦਿੰਦੇ ਆ ਵੀ ਇਹ ਇੱਥੇ ਇਹਨਾਂ ਨੇ ਜਾਤੀ ਵਿਤਕਰਾ ਕਰਨਾ ਸੀ, ਇਹਨਾਂ ਨੇ ਜੱਟਾਂ ਨੂੰ ਗਾਲਾਂ ਕੱਢਣੀਆਂ ਸੀ, ਇਹਨਾਂ ਨੇ ਜ਼ਿਮੀਂਦਾਰਾਂ ਨੂੰ। ਤੁਸੀਂ ਦੱਸੋ ਵੀ ਇੱਕ ਬੰਦਾ ਉਹ ਆਪਦੀ ਤੀਜੇ ਹਿੱਸੇ ਦੀ ਜ਼ਮੀਨ ਦੀ ਮੰਗ ਜਿਹੜੀ ਉਹ ਸਰਕਾਰ ਤੋਂ ਕਰ ਰਿਹਾ, ਤਾਂ ਇਹਦੇ ਵਿੱਚ ਕਿਸੇ ਇੱਕ ਵਰਗ ਨੂੰ ਕੀ ਤਕਲੀਫ ਹੋ ਸਕਦੀ ਆ? ਮੇਰੇ ਸਾਥੀ ਜਿਹੜੇ ਉਹ ਜਵਾਬ ਦੇਣ। ਔਰ ਦੂਜੇ ਪਾਸੇ ਟਾਈਟਲ ਇਸ ਤਰ੍ਹਾਂ ਦੇ ਲਿਖਣੇ ਕਿ ਇਹ ਜਿਹੜੀ ਮਜ਼ਦੂਰ ਜਥੇਬੰਦੀ ਸੀ ਜਾਂ ਜਿਹੜੇ ਮਜ਼ਦੂਰ ਵਰਗ ਦੇ ਲੋਕ ਸੀ, ਇਹਨਾਂ ਨੇ ਲੱਛਣ ਕਰਨੇ ਸੀ। ਮਤਲਬ ਜਦੋਂ ਕੋਈ ਹੋਰ ਧਿਰ, ਹੈ ਨਾ, ਦਿੱਲੀ ਧਰਨੇ ਦੇ ਉੱਤੇ ਜਿੱਤ ਪ੍ਰਾਪਤ ਕਰਦੀ ਆ, ਉਹ ਗਾਣੇ ਲਾਉਂਦੇ ਆ ਜਾਂ ਉਹ ਕਹਿੰਦੇ ਆ ਕਿ ਖਿੱਚ ਲਾ ਖਿੱਚ ਲਾ ਤਿਆਰੀ, ਹੈ ਨਾ, ਮੈਂ ਕਿਸੇ ਜਾਤ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਿ ਪੇਚਾ ਪੈ ਗਿਆ ਦਿੱਲੀ ਦੇ ਨਾਲ, ਉਹ ਸਾਰੀਆਂ ਚੀਜ਼ਾਂ ਸਹੀ ਆ। ਪਰ ਜਦੋਂ ਇੱਕ ਮਜ਼ਦੂਰ ਧਿਰ ਆ ਨਾ, ਵੀ ਤੁਸੀਂ ਕਿਸੇ ਤੋਂ ਜ਼ਮੀਨ ਲੈਣੀ ਹੈ ਜਾਂ ਜ਼ਮੀਨੀ ਹੱਕ ਲੈਣੇ ਆ ਤਾਂ ਤੁਸੀਂ ਜੋ ਵੀ ਕਰੋ, ਲਲਕਾਰੇ ਮਾਰੋ, ਗੀਤ ਗਾਓ, ਉਹ ਸਾਰਾ ਕੁਛ ਸਹੀ ਜਾਇਜ਼ ਆ। ਅਗਰ ਦੂਜੀ ਧਿਰ ਮਜ਼ਦੂਰ ਵਰਗ, ਜਿਹਦੇ ਨਾਲ ਤੁਸੀਂ ਕਹਿੰਦੇ ਹੋ ਕਿ ਨਹੁੰ ਮਾਸ ਦਾ ਰਿਸ਼ਤਾ, ਜਦੋਂ ਉਹ ਮੰਨ ਕੇ ਚੱਲੋ ਅਜਿਹੀ ਕੋਈ ਕਾਰਵਾਈ ਕਰਦੇ ਆ ਤਾਂ ਉਦੋਂ ਤੁਸੀਂ ਕਹਿੰਦੇ ਹੋ ਵੀ ਉਹ ਜਾਤ ਪਾਤ ਫੈਲਾ ਰਹੇ ਆ। ਮਤਲਬ ਆਪਣੇ ਹੱਕ ਮੰਗਣੇ, ਆਪਣੀ ਜ਼ਮੀਨ ਮੰਗਣੀ, ਇਹਦੇ ਵਿੱਚ ਪਿੰਡ ਦੇ ਲੋਕਾਂ ਨੂੰ ਤਾਂ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ, ਉਹ ਤਾਂ ਸਰਕਾਰ ਤੋਂ ਮੰਗ ਰਹੇ ਆ ਨਾ। ਜਾਂ ਫਿਰ ਤੁਸੀਂ ਸਿੱਧੇ ਰੂਪ ਦੇ ਵਿੱਚ ਇਹ ਕਹੋ ਵੀ ਜਿਹੜੀਆਂ ਉਹ ਜ਼ਮੀਨਾਂ, ਪੰਚਾਇਤੀ ਜ਼ਮੀਨਾਂ ਉਹ ਅਸੀਂ ਨੱਪ ਰੱਖੀਆਂ, ਉਹ ਸਾਡੇ ਤੋਂ ਲੈਣ ਦੀ ਗੱਲ ਕਰਦੇ ਆ। ਪੰਚਾਇਤੀ ਜਿਹੜੀ ਜ਼ਮੀਨ ਆ ਉਹ ਤਾਂ ਸਰਕਾਰ ਤੋਂ ਲੈਣੀ ਆ ਨਾ ਉਹਨਾਂ ਨੇ, ਤੁਹਾਡੇ ਤੋਂ ਤਾਂ ਨਹੀਂ ਲੈਣੀ ਗੀ, ਹੈ ਨਾ। ਕਿੰਨੇ ਤੁਸੀਂ ਮਾੜੇ ਸ਼ਬਦ ਬੋਲੇ ਆ। ਔਰ ਦੂਸਰੇ ਪਾਸੇ ਜਦੋਂ ਪੱਤਰਕਾਰ ਸਾਹਿਬ, ਇਸ ਚੈਨਲ ਦਾ ਪੱਤਰਕਾਰ ਸਾਹਿਬ ਉਹ ਗੱਲਬਾਤ ਕਰਦੇ ਆ ਤਾਂ ਉਹ ਮਤਲਬ ਉਹਨਾਂ ਦਾ ਤਰੀਕਾ ਗੱਲ ਕਰਨ ਦਾ ਜਿਹੜਾ ਉਹ ਇੱਕ ਪਾਸੜ ਲੱਗ ਰਿਹਾ ਸੀਗਾ, ਹੈ ਨਾ। ਚਲੋ ਹੁਣ ਕਈ ਕਹਿਣਗੇ ਵੀ ਤੁਸੀਂ ਵੀ ਤਾਂ ਮਜ਼ਦੂਰ ਵਰਗ ਦੀ ਗੱਲ ਕਰਦੇ ਆ, ਅਸੀਂ ਤਾਂ ਕਰਦੇ ਜੀ, ਮੈਂ ਤਾਂ ਕਹਿਣਾ ਵੀ ਆ ਨਾ ਵੀ ਅਸੀਂ ਮਜ਼ਦੂਰ ਵਰਗ ਦੇ ਪੱਤਰਕਾਰ ਆ ਜਾਂ ਉਹਨਾਂ ਦੇ ਤੁਸੀਂ ਕੁਛ ਵੀ ਬੁਲਾਰੇ ਕਹਿ ਲਓ ਜਾਂ ਅਸੀਂ ਉਹਨਾਂ ਦੀ ਆਵਾਜ਼ ਚੱਕਦੇ ਹਾਂ ਨਾ, ਅਸੀਂ ਤਾਂ ਇਸ ਗੱਲ ਤੋਂ ਮੁੱਕਰਦੇ ਨਹੀਂ। ਪਰ ਇੱਕ ਸਾਂਝਾ, ਆਪਦੇ ਆਪ ਨੂੰ ਸਾਂਝਾ ਪੱਤਰਕਾਰ ਹੋ ਕੇ ਵੀ ਬੰਦੇ ਨੇ ਇਹ ਗੱਲਬਾਤ ਕਰਨੀ ਕਿ ਮਤਲਬ ਲੱਛਣ ਕਰਦੇ ਆ ਜਾਂ ਕੁਛ ਕਰਦੇ ਆ ਨਾ, ਵੀ ਲੱਛਣ ਜਾਗੋ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਾਗੋ ਨਹੀਂ ਕੱਢੀ ਸੀ, ਤੁਹਾਨੂੰ ਯਾਦ ਹੈ ਨਾ ਵੀ ਆਮ ਆਦਮੀ ਇਕੱਠੇ ਹੋ ਕੇ ਪਾਰਟੀ ਆ ਬਣਾਈ ਆ ਬਈ ਹੁਣ ਜਾਗੋ ਆਈ ਆ। ਉਦੋਂ ਕਿਹੜਾ ਗੁਰਦੁਆਰਿਆਂ ਦੇ ਵਿੱਚ ਅਨਾਉਂਸਮੈਂਟਾਂ ਨਹੀਂ ਹੋਈਆਂ? ਸਬਜ਼ੀ ਵਾਲਾ ਆਉਂਦਾ ਉਦੋਂ ਅਨਾਉਂਸਮੈਂਟ ਕਰ ਦਿੰਦੇ ਆ, ਕੋਈ ਹੋਰ ਆਉਂਦਾ, ਕੋਈ ਕੱਪੜੇ ਲੈ ਕੇ ਆ ਗਿਆ, ਉਹਦੀ ਅਨਾਉਂਸਮੈਂਟ ਕਰ ਦਿੰਦੇ ਆ। ਪਰ ਜਦੋਂ ਕਿਸੇ ਗਰੀਬ ਨੇ ਹੱਕਾਂ ਦੀ ਗੱਲ ਕਰਨੀ ਆ ਉਦੋਂ ਇਹ ਕਹਿ ਦਿੰਦੇ ਵੀ ਨਹੀਂ, ਅਸੀਂ ਅਨਾਉਂਸਮੈਂਟ ਨਹੀਂ ਕਰਾਂਗੇ, ਹੈ ਨਾ। ਅਤੇ ਇਹ ਸਾਰੀ ਗੱਲਬਾਤ 'ਤੇ ਅੱਜ ਦੀ ਵੀਡੀਓ ਸੀ ਵੀ ਪੰਜਾਬੀ ਲੋਕ ਚੈਨਲ ਆ ਜਿਹੜਾ, ਤੁਸੀਂ ਸਾਰੇ ਜਣੇ ਉਹ ਵੀਡੀਓ ਦੇਖੋ, ਤੁਸੀਂ ਜਾ ਕੇ ਵੀਡੀਓ ਦੇਖੋਗੇ ਤੁਹਾਨੂੰ ਪਤਾ ਲੱਗ ਜੂ ਨਾ ਵੀਡੀਓ ਦੇ ਵਿੱਚ ਕੀ ਗੱਲਬਾਤ ਆ। ਸੋ ਤੁਸੀਂ ਇਸ ਵੀਡੀਓ ਨੂੰ ਵੀ ਸ਼ੇਅਰ ਕਰਨਾ ਔਰ ਪਿੱਛੇ ਜਿਹੜਾ ਅਗਰ ਤੁਸੀਂ ਸਾਡੇ ਕੰਮ ਤੋਂ ਖੁਸ਼ ਹੋ, ਸਾਡਾ ਚੈਨਲ ਤੁਹਾਨੂੰ ਵਧੀਆ ਲੱਗਦਾ, ਤਾਂ ਤੁਸੀਂ ਸਾਡੇ ਚੈਨਲ ਦੀ ਜਿਹੜੀ ਉਹ ਮਦਦ ਵੀ ਕਰ ਸਕਦੇ ਹੋ ਤਾਂ ਕਿ ਅਸੀਂ ਚੈਨਲ ਦੇ ਲਈ ਹੋਰ ਜਿਹੜੇ ਸਾਧਨ ਆ ਉਹ ਮੁਹੱਈਆ ਕਰਵਾ ਸਕੀਏ ਚੈਨਲ ਨੂੰ ਨਾ। ਅਤੇ ਪਿੱਛੇ ਅਸੀਂ QR code ਦਿਆ ਕਰਾਂਗੇ ਹੁਣ, ਬਹੁਤ ਸਾਰੇ ਸਾਥੀ ਕਹਿੰਦੇ ਆ ਵੀ ਤੁਸੀਂ QR code ਵਗੈਰਾ ਦਿਆ ਕਰੋ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਔਰ ਤੁਸੀਂ ਜਾ ਕੇ ਖਬਰ ਵੀ ਦੇਖਣੀ ਹੈ ਪੂਰੀ ਵੀ ਕਿਸ ਤਰ੍ਹਾਂ ਹੈ ਨਾ ਲੱਛਣ ਤੇ ਬੇਲੱਛਣ ਪਰਖਦੇ ਆ ਜਦੋਂ ਕੋਈ ਗਰੀਬ ਬੰਦਾ ਆਵਾਜ਼ ਚੱਕਦਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।